ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਇੱਕ ਤਿੰਨ ਤਿੰਨ ਤੇ। ਅਗਰ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਜਿਹੜੀ ਹੈ ਟਰੱਕਾਂ ਵਾਲਿਆਂ ਦੇ ਨਾਲ ਅ, ਸੰਬੰਧ ਰੱਖਦੀ ਹੈ ਜੀ। ਇੱਕ ਕੈਨੇਡਾ ਦੇ ਡਰਾਈਵਰ ਨੂੰ ਜਿਹੜਾ ਹੈ ਛੇ ਸਾਲ ਦੀ ਅਮਰੀਕਾ ਦੇ ਵਿੱਚ ਕੈਦ ਹੋਈ ਹੈ। ਕਿੰਨਾ ਕਾਰਨਾਂ ਕਰਕੇ ਕੈਦ ਹੋਈ ਹੈ, ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਆ ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਹੈ ਇਸ ਟਾਈਮ ਨਿਕਲ ਕੇ ਆ ਰਹੀ ਹੈ ਕਿ ਕੈਨੇਡਾ ਤੋਂ ਇੱਕ ਪੰਜਾਬੀ ਡਰਾਈਵਰ ਜੋ ਕਿ ਅਮਰੀਕਾ ਵਿੱਚ ਉਸ ਨੂੰ ਫੜਿਆ ਗਿਆ ਸੀਗਾ ਤੇ ਹੁਣ ਉਸ ਨੂੰ ਛੇ ਸਾਲ ਦੀ ਕੈਦ ਜਿਹੜੀ ਹੈ ਉਹ ਸੁਣਾਈ ਗਈ ਹੈ। ਜੇ ਆਪਾਂ ਇਸ ਪੂਰੀ ਖਬਰ ਤੇ ਜਾਣਕਾਰੀ ਹਾਸਲ ਕਰਦੇ ਹੋਏ ਤੁਹਾਡੇ ਨਾਲ ਸਾਂਝ ਪਾਈਏ ਤਾਂ ਇਹ ਖਬਰ ਜਿਹੜੀ ਹੈ ਬਹੁਤ ਹੀ ਜ਼ਿਆਦਾ ਧਿਆਨ ਮੰਗਦੀ ਹੈ ਵੀ ਕਿਉਂ, ਕੀ ਹੋਇਆ ਸੀ, ਕਿਹੜਾ ਮਾਮਲਾ ਸੀਗਾ ਤੇ ਕੀ ਇਹ ਗੱਲ ਰਹੀ ਹੋਊਗੀ, ਕਿਉਂ ਇਸ ਨੂੰ ਛੇ ਸਾਲ ਦੀ ਕੈਦ ਹੋਈ ਹੈ। ਤੇ ਜਦੋਂ ਆਪਾਂ ਇਹ ਝਾਤ ਮਾਰੀ ਹੈ ਤਾਂ ਇਹ ਮਾਮਲਾ ਜਿਹੜਾ ਆ, ਕਹਿੰਦੇ ਆ ਵੀ ਇਹ ਪੰਜਾਬੀ ਟਰੱਕ ਡਰਾਈਵਰ ਜਿਹੜਾ ਇੱਕ ਅਮਰੀਕੀ ਅਦਾਲਤ ਵੱਲੋਂ ਜਿਹੜਾ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਇਸ ਨੂੰ ਫੜਿਆ ਗਿਆ ਸੀਗਾ ਤੇ ਹੁਣ ਇਹਨੂੰ ਛੇ ਸਾਲ ਅਤੇ ਦੋ ਮਹੀਨੇ ਦੀ ਕੈਦ ਸੁਣਾਈ ਗਈ ਹੈ। ਇਹਦਾ ਨਾਮ ਹੈਗਾ ਆ ਪੈਂਹਠ ਸਾਲ ਦੇ ਰਣਜੀਤ ਸਿੰਘ ਰੋਵਲ ਅਤੇ ਇੱਕ ਹੋਰ ਇਹਨਾਂ ਦੇ ਨਾਲ ਹੈਗਾ ਸਤਵੰਜਾ ਸਾਲ ਦਾ ਇਕਬਾਲ ਸਿੰਘ ਵਿਰਕ, ਜਿਨ੍ਹਾਂ ਨੂੰ ਅਗਸਤ ਦੋ ਹਜ਼ਾਰ ਚੌਵੀ ਵਿੱਚ ਮਿਸ਼ੀਗਨ ਦੇ ਰਸਤੇ ਕੈਨੇਡਾ ਵਿੱਚ ਦਾਖਲ ਹੋਣ ਵੇਲੇ ਪਚਾਨਵੇਂ ਕਿਲੋ ਕੋਕੀਨ ਅਤੇ ਵੀਹ ਕਿਲੋ ਹੈਰੋਇਨ ਸਣੇ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸੀ। ਪਰ ਬਾਅਦ ਵਿੱਚ ਪੜਤਾਲ ਦੌਰਾਨ ਸਾਹਮਣੇ ਆਇਆ ਕਿ ਇਹ ਦੋਵੇਂ ਸਾਬਕਾ ਓਲੰਪੀਅਨ ਰਾਇਨ ਵੈਡਿੰਗ ਨਸ਼ਾ ਤਸਕਰੀ ਗਰੋਹ ਦਾ ਹਿੱਸਾ ਸਨ ਅਤੇ ਰਣਜੀਤ ਸਿੰਘ ਇੱਕ ਅਰਬ ਡਾਲਰ ਮੁੱਲ ਦੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਲ ਰਿਹਾ। ਆ ਰਣਜੀਤ ਸਿੰਘ ਦੀ ਪਰਮਾਨੈਂਟ ਰੈਜ਼ੀਡੈਂਟੀ ਜਿਹੜੀ ਆ ਉਹ ਵੀ ਰੱਦ ਕਰ ਦਿੱਤੀ ਗਈ ਹੈ। ਉਹ ਕੈਨੇਡਾ ਦਾ ਕਹਿੰਦੇ ਰੈਜ਼ੀਡੈਂਟ ਸੀਗਾ ਅਤੇ ਅਮਰੀਕਾ ਵਿੱਚ ਸਜ਼ਾ ਮੁਕੰਮਲ ਹੋਣ ਮਗਰੋਂ ਕੈਨੇਡਾ ਦਾਖਲ ਹੁੰਦਿਆਂ ਹੀ ਡਿਪੋਰਟ ਕਰ ਦਿੱਤਾ ਜਾਵੇਗਾ। ਇਕਬਾਲ ਸਿੰਘ ਵਿਰਕ ਨੂੰ ਸਜ਼ਾ ਦਾ ਐਲਾਨ ਜਿਹੜਾ ਅਗਲੇ ਸਾਲ ਮਾਰਚ ਵਿੱਚ ਕੀਤਾ ਜਾ ਸਕਦਾ ਹੈ। ਲਾਸ ਐਂਜਲਸ ਦੀ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਦਸਤਾਵੇਜ਼ਾਂ ਮੁਤਾਬਕ ਰਾਇਨ ਵੈਡਿੰਗ ਇਸ ਵੇਲੇ ਮੈਕਸੀਕੋ ਵਿੱਚ ਲੁਕਿਆ ਹੋ ਸਕਦਾ ਹੈ। ਇਹ ਉਹ ਰਾਇਨ ਵੈਡਿੰਗ ਹੈਗਾ ਜਿਸ ਨੂੰ ਹੁਣ ਵੀ ਐਫ ਬੀ ਆਈ ਜਿਹੜੀ ਹੈ ਉਹ ਵੱਡੇ ਪੱਧਰ ਤੇ ਲੱਭ ਰਹੀ ਹੈ, ਕਿਉਂਕਿ ਮੰਨਿਆ ਜਾ ਰਿਹਾ ਕਿ ਉਹ ਜਿਹੜਾ ਹੈਗਾ ਆ ਕੋਕੀਨ ਤੇ ਹੋਰ ਚਿੱਟਾ ਵਗੈਰਾ ਨਸ਼ਿਆਂ ਦਾ ਬਹੁਤ ਵੱਡਾ ਸਰਗਨਾ ਹੈਗਾ ਤੇ ਉਹਦੇ ਥੱਲੇ ਬੜੇ ਹੀ ਇਹੋ ਜਿਹੇ ਲੋਕ ਨੇ ਜਿਹੜੇ ਕੰਮ ਕਰਦੇ ਸੀਗੇ ਤੇ ਜਿਨ੍ਹਾਂ ਨੂੰ ਫੜਿਆ ਜਾ ਚੁੱਕਾ ਹੈ ਜਾਂ ਫੜੇ ਜਾ ਰਹੇ ਨੇ, ਤੇ ਇਹ ਵੀ ਉਹਨਾਂ ਦਾ ਹੀ ਇੱਕ ਹਿੱਸਾ ਸੀਗੇ।
ਜੀ ਚੁਗਾਵਾ ਸਾਹਿਬ, ਇੱਕ ਦੋ ਚੀਜ਼ਾਂ ਨੇ।
ਆ
ਦੇਖੋ, ਇਹ ਜਦੋਂ ਆਪਾਂ ਖਬਰ ਦਰਸ਼ਕਾਂ ਦੇ ਨਾਲ ਸਾਂਝ ਪਵਾ ਰਹੇ ਹੈਗੇ ਆ, ਇੱਕ ਤਾਂ ਇਹ ਚੀਜ਼ ਕਿ ਅਸੀਂ ਅਮੀਰ ਹੋਣ ਦੀ ਜਿਹੜੀ ਲਾਲਸਾ ਹੈਗੀ ਨਾ, ਮਿਹਨਤ ਨਹੀਂ ਕਰਨਾ ਚਾਹੁੰਦੇ ਤੇ ਦਿਨਾਂ ਦੇ ਵਿੱਚ ਇਹ ਚਾਹੁੰਦੇ ਆ ਕਿ ਅਮੀਰ ਹੋ ਜਾਈਏ, ਡਾਲਰ ਸਾਡੇ ਸਿਰਹਾਣਿਆਂ ਦੇ ਵਿੱਚ ਪਏ ਹੋਣ, ਤੇ ਅਸੀਂ ਇਹਦਾ ਕਰਕੇ ਜਿਹੜਾ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ, ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕਰਦੇ ਹੈਗੇ ਆ। ਪਹਿਲੀ ਚੀਜ਼ ਤਾਂ ਹੋ ਗਈ ਇਹ। ਦੂਜੀ ਚੀਜ਼ ਇਹ ਮੈਨੂੰ ਸਮਝਾਇਓ ਸਾਡੇ ਦਰਸ਼ਕਾਂ ਨੂੰ ਵੀ ਕਿ ਜਿਵੇਂ ਹੁਣ ਇਹ ਕੈਨੇਡਾ ਦਾ ਡਰਾਈਵਰ ਹੈ, ਫੜਿਆ ਅਮਰੀਕਾ 'ਚ ਗਿਆ, ਇੱਥੇ ਹੁਣ ਉਸ ਨੂੰ ਸਜ਼ਾ ਹੋਊਗੀ, ਫਿਰ ਉੱਥੇ ਕੈਨੇਡਾ ਨੂੰ ਤੋਰਿਆ ਜਾਊਗਾ, ਉੱਥੋਂ ਡਿਪੋਰਟ ਕੀਤਾ ਜਾਊਗਾ ਜੀ?
ਆ ਬਿਲਕੁਲ, ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਜ਼ਿਕਰ ਕਰ ਦਿੱਤਾ ਕਿ ਇਹ ਜਿਹੜਾ ਪੈਂਹਠ ਸਾਲਾ ਰਣਜੀਤ ਸਿੰਘ ਹੈ, ਤੇ ਇਹ ਦੇਖੋ ਜਿਹੜਾ ਕੈਨੇਡਾ ਦਾ ਇਹਦੇ ਕੋਲ ਪੀਆਰ ਸੀਗੀ। ਹੁਣ ਇੱਕ ਤਾਂ ਇਹਦੀ ਪੀਆਰ ਜਿਹੜੀ ਹੈ ਅਮਰੀਕਾ ਦੇ ਕੋਲ ਪਾਵਰ ਹੈਗੀ ਆ, ਉਹ ਰੱਦ ਕਰ ਸਕਦੇ ਆ ਕਿਉਂਕਿ ਇਹਨਾਂ ਦੀ ਸੰਧੀ ਹੈਗੀ ਆ। ਜੇ ਇਹਨਾਂ ਦਾ ਬੰਦਾ ਕੋਈ ਉਧਰ ਫੜਿਆ ਜਾਂਦਾ ਤਾਂ ਉਹ ਵੀ ਇਸ ਤਰ੍ਹਾਂ ਕਰ ਸਕਦੇ ਆ। ਸੋ ਇਸ ਤਰੀਕੇ ਦੇ ਨਾਲ ਹੁਣ ਤਾਂ ਇੱਕ ਤਾਂ ਇਹਦੀ ਰੈਜ਼ੀਡੈਂਸੀ ਜਿਹੜੀ ਹੈਗੀ ਆ ਉਹ ਗਈ। ਨੰਬਰ ਦੋ ਤੇ ਤੁਸੀਂ ਉਮਰ ਦੇਖੋ, ਪੈਂਹਠ ਈਅਰ ਦਾ ਹੈਗਾ। ਆ ਇੰਨੀ ਉਮਰ ਵਿੱਚ ਤਾਂ ਲੋਕ ਸੋਚਦੇ ਆ ਕਿ ਯਾਰ ਹੁਣ ਕੋਈ ਰਿਟਾਇਰ ਹੋ ਕੇ ਤੇ ਕਿਤੇ ਆਰਾਮ ਦੇ ਨਾਲ ਬਹਿ ਕੇ ਬੱਚਿਆਂ 'ਚ ਬਹਿ ਕੇ ਰੋਟੀ ਪਾਣੀ ਖਾਂਦੇ ਆ। ਤੇ ਇਹ ਦੇਖੋ,
ਆ ਬੰਦਾ ਕਹਿੰਦਾ ਚਲੋ ਰੱਬ ਦਾ ਨਾਂ ਤੇ ਆਓ, ਕਿਉਂਕਿ ਬੰਦੇ ਕੋਲ ਅਗਾੜੀ ਜਿੰਨੀ ਕੁ ਉਮਰ ਰਹਿ ਜਾਂਦੀ ਅੱਸੀ ਪਚਾਸੀ ਸਾਲ, ਫਿਰ ਤਾਂ ਸੁਰਤੀ ਜਿਹੜੀ ਉੱਪਰ ਨੂੰ ਲੱਗ ਜਾਂਦੀ, ਬੰਦਾ ਕਹਿੰਦਾ ਕਿਹੜੇ ਪੁੱਠੇ ਕੰਮ ਕਰਨੇ ਇਸ ਉਮਰ 'ਚ, ਪਰ ਬੰਦੇ ਕਿੱਥੇ ਟਲਦੇ ਜੀ।
ਪਰ ਸਮਝ ਨਹੀਂ ਆਈ। ਤੁਸੀਂ ਦੇਖੋ ਝੰਡ ਸਾਹਿਬ, ਪਚਾਨਵੇਂ ਕਿਲੋ ਕੋਕੀਨ ਤੇ ਵੀਹ ਕਿਲੋ ਹੈਰੋਇਨ ਜਿਹੜਾ ਉਹ ਇਹਨਾਂ ਦੇ ਕੋਲੋਂ ਫੜਿਆ ਗਿਆ। ਕਮਿਊਨਿਟੀ ਦੇ ਤਾਂ ਬਦਨਾਮੀ ਹੈਗੀ ਹੈਗੀ ਆ, ਪਰ ਜੇ ਆਪਾਂ ਗੱਲ ਕਰੀਏ ਕਈ ਲੋਕ ਇਹ ਵੀ ਕਹਿੰਦੇ ਵੀ ਹਾਂ ਵੀ ਕਮਿਊਨਿਟੀ ਦੀ ਕਿਉਂ, ਹਾਂ ਚਲੋ ਆਪਾਂ ਇਹ ਵੀ ਗੱਲ ਮੰਨ ਲੈਂਦੇ ਹਾਂ ਕਮਿਊਨਿਟੀ ਦੀ ਨਹੀਂ, ਪਰ ਜਦੋਂ ਪੰਜਾਬੀ ਹੋਣ ਦੇ ਨਾਤੇ ਗੱਲਬਾਤ ਸਾਹਮਣੇ ਆਉਂਦੀ ਹੈ ਫਿਰ ਕਹਿੰਦੇ ਜੀ ਆਪਣੇ ਪੰਜਾਬੀਆਂ ਦੀ ਇਹ ਮਾੜੀਆਂ ਗੱਲਾਂ ਜਿਹੜੀਆਂ ਆਪਾਂ ਸ਼ੇਅਰ ਕਰਦੇ ਹਾਂ, ਪਰ ਅਸੀਂ ਥੋੜ੍ਹੀ ਸ਼ੇਅਰ ਕਰ ਰਹੇ ਹਾਂ। ਇਹ ਤਾਂ ਜਿਹੜੀਆਂ ਸਭ
ਤਾਂ ਅਸੀਂ ਵੀ ਤਾਂ ਚੁਗਾਵਾ ਸਾਹਿਬ ਦੇਖੋ, ਅਸੀਂ ਵੀ ਤਾਂ PUNJAB 'ਚ ਇਹੀ ਚੀਜ਼ਾਂ ਕਹਿੰਦੇ ਨਾ ਕਿ ਫਲਾਣੇ ਬੰਦੇ ਨੇ ਫਲਾਣੇ ਸੂਬੇ ਦੇ ਜਿਹੜੇ ਆਪਾਂ ਕਿਰਤੀ ਰੱਖੇ ਨੇ, ਜਿਹੜੇ ਆਪਾਂ ਸੀਰੀ ਰੱਖੇ ਨੇ, ਜਿਹੜੇ ਕੰਮ ਤੇ ਰੱਖੇ ਨੇ, ਉਹਨਾਂ ਨੇ ਸਾਰਿਆਂ ਨੂੰ ਬਦਨਾਮ ਕਰਦੇ ਆ। ਤਾਂ ਅਸੀਂ ਵੀ ਉਸੇ ਤਰੀਕੇ ਨਾਲ ਇੱਥੇ ਆਏ ਆ, ਤਾਂ ਸਾਨੂੰ ਫਿਰ ਇੱਕੇ ਤੱਕੜੀ 'ਚ ਤੋਲਦੇ ਨੇ ਇਹ ਲੋਕ।
ਆ ਦੇਖੋ ਬਿਲਕੁਲ ਝੰਡ ਸਾਹਿਬ, ਹੁਣ ਜੇ ਆਪਾਂ ਇੱਥੇ ਗੱਲ ਕਰੀਏ ਨਾ, ਇਹ ਕੋਈ ਦੋ ਤਿੰਨ ਜਣੇ ਨਹੀਂ, ਇਹਨਾਂ ਦੇ ਨਾਲ ਹੋਰ ਵੀ ਕਈ ਬੰਦੇ ਜਿਹੜੇ ਆ ਉਹ ਫੜੇ ਹੋਏ ਆ ਜਿਨ੍ਹਾਂ ਨੂੰ ਹਜੇ ਸਜ਼ਾ ਹੋਣੀ ਆ। ਇਹ ਤਾਂ ਜਿਨ੍ਹਾਂ ਨੂੰ ਸਜ਼ਾ ਹੋਈ ਆ ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ। ਜਿੱਦਾਂ ਮੈਂ ਜ਼ਿਕਰ ਕਰ ਹੀ ਦਿੱਤਾ ਆ ਕਿ ਜਿਹੜਾ ਇਹਨਾਂ ਵਿੱਚੋਂ ਇਕਬਾਲ ਸਿੰਘ ਵਿਰਕ ਹੈਗਾ ਉਹਨੂੰ ਹਜੇ ਸਜ਼ਾ ਅਗਲੇ ਸਾਲ ਹੋਣੀ ਹੈ, ਹੋ ਸਕਦਾ ਕਿ ਜ਼ਿਆਦਾ ਸਜ਼ਾ ਵੀ ਹੋਵੇ, ਕਿਉਂਕਿ ਦੇਖੋ ਇਹ ਜਿਹੜਾ ਇਹਨਾਂ ਦਾ ਸਰਗਨਾ ਹੈਗਾ ਰਾਇਨ ਵੈਡਿੰਗ, ਜਿਹਦਾ ਬਹੁਤ ਹੀ ਹੁਣ ਇਸ ਟਾਈਮ ਬੋਲਬਾਲਾ ਜਿਹੜਾ ਚੱਲਦਾ ਪਿਆ ਆ ਕਿ ਕੈਨੇਡਾ ਅਮਰੀਕਾ ਦੇ ਵਿੱਚ ਕਿੰਨੇ ਕੁ ਲੋਕ ਉਹਦੇ ਥੱਲੇ ਕੰਮ ਕਰਦੇ ਆ, ਕੋਕੀਨ ਤੇ ਹੋਰ ਜਿਹੜੇ ਨਸ਼ੇ ਆ ਉਹਨਾਂ ਨੂੰ ਇੱਧਰ ਉੱਧਰ ਖੜਦੇ ਆ, ਕੈਨੇਡਾ ਤੋਂ ਇੱਧਰ ਜਾਂ ਅਮਰੀਕਾ ਤੋਂ ਕੈਨੇਡਾ ਨੂੰ ਲੈ ਕੇ ਜਾਂਦੇ ਆ। ਜੇ ਆਪਾਂ ਗੱਲ ਕਰੀਏ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੀ, ਕਹਿੰਦੇ ਦਸ ਪ੍ਰਮੁੱਖ ਭਗੌੜਿਆਂ ਦੀ ਸੂਚੀ ਵਿੱਚ ਸ਼ਾਮਲ ਹੈ ਅਤੇ ਇਹ ਕੈਨੇਡਾ ਵਿੱਚ ਕੋਕੀਨ ਦਾ ਇੱਕੋ ਇੱਕ ਦਰਾਮਦਕਾਰ ਮੰਨਿਆ ਜਾ ਰਿਹਾ, ਜਿਹੜਾ ਜਿਹਦੀ ਆਪਾਂ ਗੱਲ ਕਰਦੇ ਹਾਂ ਰਾਇਨ ਵੈਡਿੰਗ। ਪਿਛਲੇ ਦਿਨੀ ਐਫ ਬੀ ਆਈ ਵੱਲੋਂ ਰਾਇਨ ਵੈਡਿੰਗ ਦੇ ਵਕੀਲ ਦੀਪਕ ਬਲਵੰਤ ਪਰਾਡਕਰ ਅਤੇ ਕ੍ਰਾਈਮ ਬਲੌਗਰ ਗੁਰਸੇਵਕ ਸਿੰਘ ਬੱਲ ਸਣੇ ਗਿਆਰਾਂ ਜਣਿਆਂ ਨੂੰ ਕਹਿੰਦੇ ਗ੍ਰਿਫਤਾਰ ਕੀਤਾ ਗਿਆ ਸੀ। ਆਹ ਦੇਖ ਲਓ ਹੁਣ ਤੁਸੀਂ, ਜਿਹੜੇ ਇਹਨਾਂ ਦੇ ਕਹਿੰਦੇ ਵਕੀਲ ਆ ਉਹ ਵੀ ਨਾਲ ਰਲੇ ਸੀਗੇ, ਤੇ ਇਥੋਂ ਤੱਕ ਕਿ ਇੱਕ ਬਲੌਗਰ ਸੀਗਾ ਉਹ ਗੁਰਸੇਵਕ ਸਿੰਘ ਬੱਲ, ਉਹ ਵੀ ਇਹਨਾਂ ਦੇ ਨਾਲ ਹੀ ਕਹਿੰਦੇ ਰਲਿਆ ਸੀਗਾ। ਸੋ ਗਿਆਰਾਂ ਉਹ ਫੜੇ ਸੀਗੇ, ਉਹ ਵੀ ਤਾਂ ਹਜੇ ਇਹਨਾਂ ਦੀ ਗ੍ਰਿਫਤ ਵਿੱਚ ਹੀ ਆ। ਇਸ ਤੋਂ ਅੱਗੇ ਗੱਲ ਕਰੀਏ ਤਾਂ ਇੱਕ ਹੈਗਾ ਜੀ ਹਰਦੀਪ ਰੱਤੇ ਔਰ ਦੂਸਰਾ ਹੈਗਾ ਜੀ ਗੁਰਪ੍ਰੀਤ ਸਿੰਘ, ਇਸ ਵੇਲੇ ਕੈਨੇਡੀਅਨ ਜੇਲ੍ਹ ਵਿੱਚ ਬੰਦ ਨੇ ਅਤੇ ਦੋਹਾਂ ਨੂੰ ਅਮਰੀਕਾ ਦੇ ਸਪੁਰਦ ਜਿਹੜਾ ਕੀਤਾ ਜਾ ਸਕਦਾ, ਕਿਉਂਕਿ ਮਾਮਲਾ ਮੇਨ ਜਿਹੜਾ ਇੱਥੇ ਚੱਲਦਾ ਪਿਆ। ਦੱਸ ਦਈਏ ਕਿ ਮਈ ਦੋ ਹਜ਼ਾਰ ਚੌਵੀ ਵਿੱਚ ਨਸ਼ਾ ਤਸਕਰਾਂ ਦੇ ਆਪਸੀ ਵਿਵਾਦ ਮਗਰੋਂ ਨਸ਼ਿਆਂ ਦੀ ਇੱਕ ਵੱਡੀ ਖੇਪ ਜਿਹੜੀ ਹੈ ਕੈਨੇਡਾ ਭੇਜਣ ਦੀ ਜਿਹੜੀ ਯੋਜਨਾ ਸੀ ਉਹ ਟਾਲ ਦਿੱਤੀ ਗਈ। ਰਾਇਨ ਵੈਡਿੰਗ ਵੱਲੋਂ ਆਪਣੇ ਇੱਕ ਵਿਚੋਲੇ ਰਾਹੀਂ ਢਾਈ ਸੌ ਕਿਲੋ ਨਸ਼ਾ ਜਿਹੜਾ ਆ ਉਹ ਕੈਨੇਡਾ ਲਿਜਾਣ ਦੇ ਇਵਜ ਵਿੱਚ ਸਿਰਫ ਡੇਢ ਲੱਖ ਡਾਲਰ ਦੀ ਪੇਸ਼ਕਸ਼ ਕੀਤੀ, ਜਦ ਕਿ ਪਹਿਲਾਂ ਦੋ ਲੱਖ ਵੀਹ ਹਜ਼ਾਰ ਡਾਲਰ ਦਾ ਸੌਦਾ ਹੋਇਆ ਸੀ। ਟਰਾਂਸਪੋਰਟ ਨੈਟਵਰਕ ਤੇ ਕਥਿਤ ਸਰਗਣੇ ਗੁਰਪ੍ਰੀਤ ਸਿੰਘ ਨੇ ਨਸ਼ਿਆਂ ਦੀ ਖੇਪ ਲਿਜਾਣ ਤੋਂ ਨਾਂਹ ਕਰ ਦਿੱਤੀ। ਚੇਤੇ ਰਹੇ ਕਿ ਨਸ਼ਾ ਤਸਕਰਾਂ ਦੇ ਇਸੇ ਗਰੋਹ ਵੱਲੋਂ ਕਥਿਤ ਤੌਰ ਤੇ ਕੈਲੇਡਨ ਵਿੱਚ ਗੁਰਸਿੱਖ ਜੋੜੇ ਦਾ ਕਤਲ ਕਰਵਾਇਆ ਗਿਆ, ਜਿਸ ਨੂੰ ਬਾਅਦ ਵਿੱਚ ਪਛਾਣ ਦਾ ਭੁਲੇਖਾ ਦੱਸਦਿਆਂ ਪੱਲਾ ਝਾੜ ਦਿੱਤਾ ਗਿਆ। ਇਹ ਵੀ ਗੱਲ ਝੰਡ ਸਾਹਿਬ ਕਰਦੀ ਹੈ ਕਿ ਇਹ ਅਸਲ ਵਿੱਚ ਗੁਰਸਿੱਖ ਜੋੜੇ ਦਾ ਕਤਲ ਵੀ ਇਸੇ ਕਰਕੇ ਕਰਵਾਇਆ ਗਿਆ ਸੀਗਾ, ਕਿਉਂਕਿ ਜਦੋਂ ਤੁਹਾਡੀ ਕੋਈ ਪਹਿਚਾਣ ਦੇਖ ਲੈਂਦਾ, ਤੁਹਾਨੂੰ ਸਮਝ ਜਾਂਦਾ, ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਇਹ ਬੰਦਾ ਜਿਹੜਾ ਆ ਸਾਡੀ ਗੱਲ ਅੱਗੇ ਦੱਸੂਗਾ, ਨਹੀਂ ਉਹਨਾਂ ਦੇ ਆਖੇ ਲੱਗਦੇ, ਨਹੀਂ ਤੁਸੀਂ ਉਹਨਾਂ ਦੇ ਖੇਮੇ ਵਿੱਚ ਆਉਂਦੇ ਤਾਂ ਫਿਰ ਇਹ ਕਤਲ ਕਰਵਾ ਦਿੰਦੇ ਆ। ਹੁਣ ਆਹ ਦੇਖੋ, ਜਿੰਨੇ ਨਾਮ ਮੈਂਸ਼ਨ ਕੀਤੇ ਆ, ਆਪਾਂ ਪਿੱਛੇ ਜਿਹੇ ਇੱਕ ਖਬਰ ਵੀ ਕੀਤੀ ਸੀ ਕਿ ਮਿਸ਼ੀਗਨ ਰਸਤਿਓਂ ਜਾਂਦਿਆਂ ਇੱਕ ਪੰਜਾਬੀ ਟਰੱਕ ਡਰਾਈਵਰ ਵੀ ਫੜਿਆ ਸੀਗਾ, ਉਹ ਵੀ ਇਸੇ ਸਾਰੇ ਕਾਸੇ ਦਾ ਹਿੱਸਾ ਹੈਗਾ ਆ।
ਬਿਲਕੁਲ।
ਜਿਹੜੀ ਜਿਹੜੀ ਮੈਂ ਗੱਲ ਕੀਤੀ ਆ ਨਾ ਕਿ ਜਿਹੜਾ ਇਹਨਾਂ ਦਾ ਆਪਸ ਵਿੱਚ ਰੌਲਾ ਪੈ ਗਿਆ ਸੀਗਾ, ਰੌਲਾ ਜਦੋਂ ਇਹ ਪੂਰੇ ਜਿਹੜਾ ਗਰੁੱਪ ਦਾ ਰੌਲਾ ਪੈ ਗਿਆ, ਆਪਸ ਵਿੱਚ ਲੜਾਈ ਹੋ ਗਈ, ਤੇ ਫਿਰ ਕਹਿੰਦੇ ਨਾ ਜਦੋਂ ਚੋਰਾਂ ਦੇ ਕੱਪੜੇ ਡਾਂਗਾਂ ਦੇ ਗਜ ਹੋ ਜਾਂਦੇ ਆ, ਇਦਾਂ ਇਦਾਂ ਹੋ ਗਿਆ ਕਿ ਜਦੋਂ ਹੁਣ ਪਹਿਲਾਂ ਦੇਖੋ ਕਹਿ ਲਓ ਕਿ ਢਾਈ ਲੱਖ ਆਲਮੋਸਟ ਦੋ ਲੱਖ ਵੀਹ ਹਜ਼ਾਰ ਡਾਲਰ ਦਾ ਸੌਦਾ ਹੋਇਆ, ਪਰ ਇਹ ਕਹਿੰਦੇ ਆ ਵੀ ਢਾਈ ਸੌ ਕਿਲੋ ਨਸ਼ਾ ਜਿਹੜਾ ਹੁਣ ਸਿਰਫ ਡੇਢ ਲੱਖ ਡਾਲਰ ਦੇ ਵਿੱਚ ਹੀ ਪੇਸ਼ਕਸ਼ ਕਰਤੀ, ਮਤਲਬ ਇੰਨੀ ਇੰਨੀ ਛੇਤੀ ਉਹਨਾਂ ਦਾ ਰੇਟ ਘਟਾਤਾ।
ਜੀ। ਜੀ।
ਮਤਲਬ ਕਿ ਉਹਨਾਂ ਨੂੰ ਇਹ ਸੀਗਾ ਵੀ ਇਹ ਲੜਾਈ ਦੇ ਵਿੱਚ ਕਿਤੇ ਸਮਾਨ ਰਹਿ ਨਾ ਜਾਵੇ ਤੇ ਆਪਾਂ ਘੱਟ ਪੈਸੇ ਲਾ ਕੇ ਤੇ ਫਟਾਫਟ ਸਮਾਨ ਨੂੰ ਕੱਢ ਦਈਏ।
ਪਰ ਕਹਿੰਦੇ ਵੀ ਜਦੋਂ ਅੰਦਰ ਖਾਤੇ ਇਹਨਾਂ ਦੇ ਆਪਸ ਵਿੱਚ ਲੜਾਈ ਹੁੰਦੀ ਹੈ, ਇਹ ਫਿਰ ਵਿੱਚੋਂ ਬੰਦੇ ਜਿਹੜੇ ਆ ਉਹ ਗੱਲਾਂ ਜਿਹੜੀਆਂ ਬਾਹਰ ਦੱਸ ਦਿੰਦੇ ਆ, ਐਫ ਬੀ ਆਈ ਤੱਕ ਗੱਲਾਂ ਪਹੁੰਚ ਜਾਂਦੀਆਂ, ਇਹਨਾਂ ਦਾ ਜਿਹੜਾ ਭਾਂਡਾ ਜਿਹੜਾ ਫੁੱਟ ਜਾਂਦਾ ਆ ਤੇ ਇਹਨਾਂ ਦੇ ਜਿਹੜੇ ਜਿਹੜੀਆਂ ਇਹਨਾਂ ਦੀਆਂ ਸੀਕਰੇਟ ਚੀਜ਼ਾਂ ਹੁੰਦੀਆਂ, ਸੀਕਰੇਟ ਗੱਲਾਂ, ਸੀਕਰੇਟ ਕੋਡ ਜਿਹੜੇ ਆ ਉਹ ਲੀਕ ਹੋ ਜਾਂਦੇ ਆ। ਫਿਰ ਇਹ ਇੰਨੇ ਜਾਣੇ ਜਿਹੜੇ ਆ ਇੱਕੋ ਵਾਰੀ ਕੁਛ ਕੈਨੇਡਾ 'ਚ ਗ੍ਰਿਫਤਾਰ ਹੁੰਦੇ ਆ, ਕੁਛ ਇੱਥੇ ਅਮਰੀਕਾ 'ਚ ਹੁੰਦੇ ਆ। ਕਥਿਤ ਤੌਰ ਤੇ ਜਿਹੜੇ ਆ ਕਾਫੀ ਪੰਜਾਬੀ ਇਹਦੇ ਵਿੱਚ ਸ਼ਾਮਲ ਸੀਗੇ, ਮੈਕਸੀਕਨ ਵੀ ਸ਼ਾਮਲ ਸੀਗੇ, ਪਰ ਜਿਹੜਾ ਇਹ ਰਾਇਨ ਵੈਡਿੰਗ ਹੈ, ਇਹ ਜਦੋਂ ਇਹਨੂੰ ਪਤਾ ਲੱਗ ਗਿਆ ਤਾਂ ਇਹ ਨਿਕਲ ਗਿਆ। ਕਹਿੰਦੇ ਆ ਕਿ ਹੁਣ ਇਹ ਮੈਕਸੀਕੋ ਵਿੱਚ ਹੈ, ਪਰ ਆਹ ਜਿਹੜੇ ਪਿੱਛੇ ਫੜੇ ਗਏ ਆ ਹੁਣ ਇਹ ਭਾਵੇਂ ਹੈ ਛੋਟੇ-ਮੋਟੇ ਸਰਗਣੇ ਸੀ, ਇੱਧਰ ਉੱਧਰ ਥੋੜ੍ਹਾ ਬਹੁਤਾ ਨਸ਼ਾ ਜਿਹੜਾ ਪਹੁੰਚਾਈ ਜਾਂਦੇ ਸੀ, ਪਰ ਕਹਿੰਦੇ ਕਾਬੂ ਇਹ ਆ ਗਏ ਆ। ਹੁਣ ਇਹਨਾਂ ਨੂੰ ਸਜ਼ਾਵਾਂ ਜਿਹੜੀਆਂ ਉਹ ਹੋਣੀਆਂ ਤੈਅ ਆ। ਜਿਹੜੇ ਆ ਦੋ ਵੱਡੇ ਨਾਮ ਲਏ ਆ, ਇਹਨਾਂ ਨੂੰ ਤੇ ਸਜ਼ਾ ਹੋ ਗਈ ਆ। ਤੇ ਜਿਹੜਾ ਆਪਾਂ ਕਿਹਾ ਆ ਕਿ ਪੈਂਹਠ ਸਾਲ ਦੇ ਰਣਜੀਤ ਸਿੰਘ ਰੋਵਲ ਅਤੇ ਸਤਵੰਜਾ ਸਾਲ ਇਕਬਾਲ ਸਿੰਘ ਵਿਰਕ, ਜਿਹਨੂੰ ਹੁਣ ਅਗਸਤ ਅਗਲੇ ਸਾਲ ਜਿਹੜੀ ਸਜ਼ਾ ਹੋਣੀ ਹੈ ਅਮਰੀਕਾ ਵਿੱਚ, ਜੋ ਕਿ ਐਲ ਏ ਕਾਉਂਟੀ ਉੱਥੇ ਜੇਲ੍ਹ ਦੇ ਵਿੱਚ ਹੈਗਾ। ਤੇ ਦੇਖ ਲਓ ਹੁਣ ਝੰਡ ਸਾਹਿਬ, ਆਪਣੀ ਜਿਹੜੀ ਜਨਤਾ ਆ ਕਿਹੜੇ ਪਾਸੇ ਤੁਰੀ ਹੋਈ ਹੈ। ਫੇਰ ਕਹਿੰਦੇ ਆ ਵੀ ਇੱਥੇ ਸਖਤਾਈਆਂ ਹੁੰਦੀਆਂ। ਗੱਲਾਂ ਕਿਹੜੇ ਪਾਸੇ ਕਰਨੀਆਂ ਸੀ, ਕਰਨ ਆਏ ਸੀਗੇ ਮਿਹਨਤਾਂ, ਕਰਨ ਆਏ ਸੀਗੇ ਆਪਣੇ ਪਰਿਵਾਰਾਂ ਦੇ ਭਾਰ ਹੌਲੇ, ਤੇ ਕਰਨ ਆਏ ਸੀਗੇ ਕਿ ਆਪਾਂ ਪਿੱਛੇ ਪਰਿਵਾਰਾਂ ਨੂੰ ਸੁਖਾਲੇ ਕਰ ਦਿਆਂਗੇ, ਵਧੀਆ ਬੰਦੇ, ਵਧੀਆ ਇਨਸਾਨ ਬਣਾਂਗੇ ਤੇ ਆਪਣੀ ਕਮਿਊਨਿਟੀ ਦਾ ਨਾਮ ਰੋਸ਼ਨ ਕਰਾਂਗੇ। ਪਰ ਆਹ ਦੇਖੋ, ਆਹ ਨਾਮ ਜਿਹੜਾ ਰੋਸ਼ਨ ਇਹਨਾਂ ਨੇ ਕੀਤਾ ਆਪਣਾ, ਆਪਣੇ ਪਰਿਵਾਰਾਂ ਦਾ, ਆਪਣੀ ਕਮਿਊਨਿਟੀ ਦਾ, ਉਹ ਹੁਣ ਤੁਸੀਂ ਕਹਿੰਦੇ ਆ ਵੀ ਦਿਨੇ ਦੇਖਦੇ ਪਏ ਆ, ਰਾਤ ਨੂੰ ਤੇ ਵੇਖਣ ਦੀ ਲੋੜ ਹੀ ਨਹੀਂ।